ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਕੇ ਵੱਲੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਲਈ ਸਾਈਕਲ ਯਾਤਰਾ ਕਰ ਰਹੇ ਹਨ।
ਉੱਪਰ ਨੂੰ ਰੱਖੀ।
ਅੱਜ ਇਹ ਸਾਈਕਲ ਯਾਤਰਾ ਫਿਲੌਰ ਪੁੱਜਣ ਤੇ ਅਕਾਲੀ ਦਲ ਦੇ ਸਾਬਕਾ ਐਮਐਲਏ ਬਲਦੇਵ ਸਿੰਘ ਖਹਿਰਾ, ਫਿਲੌਰ ਦੀ ਸਮੂਹ ਅਕਾਲੀ ਦਲ ਲੀਡਰਸ਼ਿਪ ਅਤੇ ਸੰਗਤਾਂ ਵੱਲੋਂ ਉਹਨਾਂ ਦਾ ਸਵਾਗਤ ਬੜੀ ਸ਼ਰਧਾ ਪੂਰਵਕ ਕੀਤਾ ਗਿਆ।
ਇੱਕ ਸੈਕਿੰਡ ਭਾਜੀ, ਆਹ ਸ਼ਾਰਟ ਹੋ ਲੈਣ ਦਿਓ ਪੂਰਾ।
ਪਾਣੀ ਪਾਣੀ
ਉੱਪਰ ਨੂੰ ਰੱਖੀ।
ਕਿਹੜੀ ਤਰੀਕ ਤੋਂ ਤੁਸੀਂ ਇੱਥੋਂ ਚੱਲੇ ਹੈਗੇ ਦਿੱਲੀ ਤੋਂ ਔਰ ਕਿੱਥੇ ਲੈ ਕੇ ਜਾਣੀ ਸਰ ਇਹ?
ਅਸੀਂ ਪੰਦਰਾਂ ਤਰੀਕ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਅਸੀਂ ਕਈ ਸੁਨੇਹੇ ਲੈ ਕੇ ਚੱਲੇ ਹਾਂ।
ਜੀ।
ਧਾਰਮਿਕ ਸੁਨੇਹੇ ਲੈ ਕੇ ਚੱਲੇ ਹਾਂ,
ਜੀ।
ਪੰਥਕ ਲੈ ਕੇ ਚੱਲੇ ਹਾਂ, ਸਮਾਜਿਕ ਲੈ ਕੇ ਚੱਲੇ ਹਾਂ।
ਜੀ।
ਉਹ ਸਾਰੇ ਸੁਨੇਹੇ ਅਸੀਂ ਦਿੰਦੇ ਜਾ ਰਹੇ ਹਾਂ।
ਜੀ।
ਔਰ ਜਿਸ ਤਰੀਕੇ ਦਾ ਰਸਤੇ ਦੇ ਵਿੱਚ ਲੋਕਾਂ ਦਾ ਹਜੂਮ, ਬੱਚਾ, ਯੂਥ, ਬੀਬੀਆਂ, ਅਸੀਂ ਰਾਤੀ ਅੱਧੀ ਅੱਧੀ ਰਾਤ ਪਹੁੰਚਦੇ ਆ। ਜੇ ਮੈਂ ਅੰਬਾਲਾ ਸਟੇ ਕਰਨਾ ਤੇ ਕੁਰੂਕਸ਼ੇਤਰ, ਸ਼ਾਹਬਾਦ, ਮੈਂ ਕਿਹਾ ਗਿਆਰਾਂ ਵਜੇ ਕ੍ਰਾਸ ਕਰ ਰਿਹਾ ਤਾਂ ਉੱਥੇ ਸੰਗਤ ਭੀੜਾਂ ਲਾ ਕੇ ਖੜੀ ਹੈ।
ਜੀ। ਜੀ।
ਜੇ ਮੈਂ ਕੱਲ੍ਹ ਲੁਧਿਆਣੇ ਆਇਆ ਵਾਂ ਤੇ ਅਸੀਂ ਰਾਤੀ ਬਹੁਤ ਲੇਟ ਹੋ ਗਏ, ਕਿਉਂਕਿ ਕੱਲ੍ਹ ਇੱਕ ਸੌ ਪੈਂਤੀ ਕਿਲੋਮੀਟਰ ਸੀ, ਉਸ ਤੋਂ ਪਹਿਲੇ ਦਿਨ ਇੱਕ ਸੌ ਵੀਹ ਕਿਲੋਮੀਟਰ ਸੀ, ਉਸ ਤੋਂ ਪਹਿਲੇ ਦਿਨ ਸਤਾਨਵੇਂ ਕਿਲੋਮੀਟਰ ਸੀ।
ਜੀ। ਜੀ।
ਅੱਜ ਸਾਡੀ ਕੋਈ ਸੱਤਰ ਅੱਸੀ ਕਿਲੋਮੀਟਰ ਹੋਏਗੀ, ਕਿਉਂਕਿ ਅਸੀਂ ਲੁਧਿਆਣਾ ਘੁੰਮੇ ਹਾਂ।
ਜੀ।
ਪਰ ਮੈਂ ਇਸ ਗੱਲ ਦਾ ਧੰਨਵਾਦੀ ਹਾਂ ਕਿ ਮੈਂ ਜਿਹੜੀ ਜ਼ਮੀਨ ਤੋਂ ਮੇਰਾ ਪਿਤਾ ਉੱਠ ਕੇ ਗਿਆ ਸੀਗਾ, ਅੱਜ ਉਸ ਜ਼ਮੀਨ ਦੇ ਮੇਰੇ ਭਰਾ ਜਿਹੜੇ ਨੇ।
ਜੀ। ਜੀ।
ਬੋਲੇ ਸੋ ਨਿਹਾਲ।
ਇੱਕ ਪਿੰਡ ਚੋਂ ਕੋਟ ਬਾਦਲ ਖਾਨ ਨੂਰ ਮਹਿਲ ਦੇ ਨਾਲ ਫਿਲੌਰ ਤੋਂ ਆਪਾਂ ਮੈਂ ਅਸੀਂ ਨਿੱਕੇ ਹੁੰਦੇ, ਮੈਨੂੰ ਉੱਨੀ ਸੌ ਤਰੇਹਠ ਤੋਂ ਯਾਦ ਹੈ, ਉਹ ਫਿਲੌਰ ਤੋਂ ਅਸੀਂ ਖੱਬੇ ਮੁੜੀਦਾ ਸੀਗਾ, ਅੱਗੇ ਉਹ ਫਾਟਕ ਟੱਪੀਦਾ ਸੀਗਾ ਤੇ ਅਸੀਂ ਆਪਣੇ ਪਿੰਡ ਨੂੰ ਜਾਈਦਾ ਸੀਗਾ। ਮੈਂ ਸਮਝਦਾ ਕਿ ਜਥੇਦਾਰ ਸੰਤੋਖ ਸਿੰਘ ਇਸ ਖਿੱਤੇ 'ਚ ਉੱਠਿਆ, ਛੇਵੀਂ ਪੜ੍ਹਿਆ ਸੀ, ਪਹਿਲੀ ਵਾਰੀ ਕੁਇਟ ਇੰਡੀਆ ਮੂਵਮੈਂਟ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਦਿੱਲੀ ਜਾ ਕੇ ਜਿੰਨੇ ਗੁਰੂ ਘਰ ਨੇ, ਜਿੰਨੇ ਸਕੂਲ ਕਾਲਜ ਨੇ, ਵੱਡੇ ਤੋਂ ਵੱਡੇ ਮਸਲੇ, ਪੰਡਤ ਨਹਿਰੂ ਹੋਵੇ, ਲਾਲ ਬਹਾਦਰ ਸ਼ਾਸਤਰੀ ਹੋਵੇ, ਇੰਦਰਾ ਗਾਂਧੀ ਹੋਵੇ। ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਦਿਨ ਮਨਾ ਰਹੇ ਹਾਂ। ਕਤਵਾਲੀ 'ਚ ਕਹਿੰਦੇ ਆ ਨਾ, ਛੇ ਮਹੀਨੇ ਕੈਦ ਰੱਖਿਆ ਸੀ, ਉਹ ਕਤਵਾਲੀ ਦਿੱਲੀ ਦੀ ਸੰਗਤ ਨੇ ਜਥੇਦਾਰ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੂੰ ਮਜਬੂਰ ਕੀਤਾ, ਅੱਜ ਗੁਰਦੁਆਰਾ ਸੀਸਗੰਜ ਸਾਹਿਬ ਦੇ ਨਾਲ ਹੈ। ਸੋ ਮੈਂ ਸਮਝਦਾ ਵਾਂ ਕਿ ਅਸੀਂ ਮੈਸੇਜ ਐਨਵਾਇਰਮੈਂਟ ਦਾ ਦੇ ਰਹੇ ਹਾਂ, ਅਸੀਂ ਮੈਸੇਜ ਸਿਹਤ ਦਾ ਦੇ ਰਹੇ ਹਾਂ, ਅਸੀਂ ਮੈਸੇਜ ਦੇ ਰਹੇ ਹਾਂ ਊੜੇ ਤੇ ਜੂੜੇ ਦਾ। ਔਰ ਕਿਉਂਕਿ ਅੱਜ ਸਾਡੇ ਬੱਚੇ ਜਿਹੜੇ ਨੇ ਉਹ ਜੂੜਾ ਛੱਡ ਕੇ ਗੁੱਤਾ ਕਰਨ ਲੱਗ ਪਏ। ਅਸੀਂ ਕੱਲ੍ਹ ਫਤਿਹਗੜ੍ਹ ਸਾਹਿਬ ਗਏ ਸੀ, ਸਾਹਿਬਜ਼ਾਦੇ ਨੀਹਾਂ ਚੋਂ ਕੀ ਕਹਿੰਦੇ ਪਏ ਨੇ, ਉਹ ਕੀ ਦੇਖਦੇ ਹੋਣਗੇ? ਸਿੱਖੀ ਸੀਗੀ। ਅੱਜ ਆਰੇ ਚੱਲਣ ਵਾਲੇ, ਅੱਜ ਦੇਗਾਂ ਚ ਉਬਾਲਣ ਵਾਲੇ, ਅੱਜ ਖੋਪੜੀਆਂ ਤੁੜਾਉਣ ਵਾਲੇ ਕੀ ਸੋਚਦੇ ਹੋਣਗੇ? ਮੈਂ ਸਮਝਦਾ ਅਸੀਂ ਐਨਵਾਇਰਮੈਂਟ ਦਾ, ਅਸੀਂ ਹੈਲਥ ਦਾ, ਅਸੀਂ ਸਿੱਖੀ ਦਾ, ਅਸੀਂ ਕਨਵਰਜਨ ਦਾ, ਕਨਵਰਜਨ ਤਲਵਾਰ ਦੀ ਜ਼ੋਰ ਤੇ ਹੋਵੇ ਜਾਂ ਅੱਜ ਮਾਝੇ 'ਚ ਜਿੱਦਾਂ ਪਾਦਰੀ ਲੱਗੇ ਨੇ, ਉਹ ਕਿਸੇ ਦਾ ਭੂਤ ਕੱਢ ਦਿੰਦੇ ਨੇ ਹੱਥ ਲਾ ਕੇ। ਅੱਜ ਜਦੋਂ ਹੜ੍ਹ ਆਏ ਸੀ ਉਦੋਂ ਤਾਂ ਕਿਸੇ ਕਿਸਾਨ ਦੀ ਮਦਦ ਨਹੀਂ ਕੀਤੀ ਗਈ ਪਾਦਰੀਆਂ ਤੋਂ, ਕਿੱਥੇ ਸੀ ਉਹ, ਘਰੋਂ ਕਿਉਂ ਨਹੀਂ ਨਿਕਲੇ? ਮੈਂ ਸਮਝਦਾ ਕਿ ਜੇ ਕੋਈ ਹਿੰਦੂ ਹੈ ਉਹ ਪੱਕਾ ਹਿੰਦੂ ਬਣੇ, ਜੇ ਕੋਈ ਮੁਸਲਮਾਨ ਹੈ ਉਹ ਪੱਕਾ ਮੁਸਲਮਾਨ ਬਣੇ, ਸਿੱਖ ਹੈ ਉਹ ਪੱਕਾ ਸਿੱਖ ਬਣੇ। ਸਾਰਿਆਂ ਦਾ ਰੱਬ ਇੱਕੋ ਹੀ ਹੈ, ਨਾ ਵੱਖਰੇ ਵੱਖਰੇ ਨੇ। ਲੇਕਿਨ ਜੇ ਤੁਸੀਂ ਆਪਣੀ ਜ਼ੁਬਾਨ ਦੇ ਨਹੀਂ, ਮੈਂ ਪੰਜਾਬੀ ਹਾਂ, ਮੈਂ ਆਪਣੇ ਨੂੰ ਪੰਜਾਬੀ ਕਹੂੰਗਾ, ਜਿਹੜਾ ਉਰਦੂ ਪੜ੍ਹਦਾ ਉਰਦੂ ਕਵੇ, ਜਿਹੜਾ ਬੰਗਾਲੀ ਉਹ ਬੰਗਾਲੀ ਕਵੇ, ਲੇਕਿਨ ਜੇ ਅਸੀਂ ਆਪਣੀ ਮਾਂ ਦੇ ਨਹੀਂ ਹੈਗੇ ਫਿਰ ਅਸੀਂ ਦੇਸ਼ ਦੇ ਵੀ ਨਹੀਂ। ਔਰ ਪੰਜਾਬ ਨਾਲ ਹਮੇਸ਼ਾ ਧੱਕਾ ਕਰਦੀਆਂ ਨੇ ਸਰਕਾਰਾਂ, ਮੁਗਲ ਵੀ ਕਰਦੇ ਸੀ, ਗੋਰੇ ਵੀ ਕਰਦੇ ਸੀ, ਆਜ਼ਾਦੀ ਤੋਂ ਬਾਅਦ ਆਈ ਦੀਆਂ ਸਰਕਾਰਾਂ ਵੀ ਕਰਦੀਆਂ। ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰੋ, ਮਰਨਾ ਹੈ ਨਹੀਂ ਤੁਹਾਡੇ ਤੋਂ ਪੰਜਾਬ ਨੇ। ਪੰਜਾਬ ਹੀ ਹੈ ਜਿਹਨੇ ਦੋਵੇਂ ਵਾਰੀ ਮੋਦੀ ਸਰਕਾਰ ਦੇ ਫੈਸਲੇ ਬਦਲਵਾਤੇ, ਭਾਵੇਂ ਉਹ ਯੂਨੀਵਰਸਿਟੀ ਦਾ ਸੀ ਤੇ ਭਾਵੇਂ ਉਹ ਕਿਸਾਨੀ ਦਾ ਸੀਗਾ। ਪੰਜਾਬ ਨਹੀਂ ਮਰੂਗਾ। ਪੰਜਾਬ ਨਾਲ ਤੁਸੀਂ ਉਹ ਚਸ਼ਮਾ ਲਾ ਕੇ ਦੇਖੋ, ਕਿਉਂਕਿ ਜੇ ਪੰਜਾਬ ਬਚਿਆ ਤੇ ਹਿੰਦੁਸਤਾਨ ਮਜ਼ਬੂਤ ਰਹੇਗਾ। ਮੇਰਾ ਇਹ ਸੁਨੇਹਾ।
ਜਿਹੜੀ ਯਾਤਰਾ ਨੂੰ ਲੈ ਕੇ, ਉਹਨਾਂ ਦੇ ਸ਼ਹੀਦੀ ਸਮਾਗਮ ਨੂੰ ਲੈ ਕੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀਕੇ ਜੀ, ਜਿਹੜੇ ਦਿੱਲੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਸਾਬਕਾ ਪ੍ਰਧਾਨ ਨੇ, ਉਹ ਅੱਜ ਮਾਲਵੇ ਤੋਂ ਬਾਅਦ ਦੁਆਬੇ ਦੀ ਧਰਤੀ ਦੇ ਵਿੱਚ ਇੱਥੇ ਪਹੁੰਚੇ ਨੇ।
ਪਹਿਲੇ ਗੁਰਾਇਆ ਰੁਕਣਾ ਫਿਰ।
ਅਸੀਂ ਅੱਜ ਫਿਲੌਰ ਦੀਆਂ ਸੰਗਤਾਂ ਵੱਲੋਂ ਉਹਨਾਂ ਨੂੰ ਜਿਹੜਾ ਜੀ ਆਇਆਂ ਕਹਿੰਦੇ ਆ। ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਧਾਰਮਿਕ ਪੱਖ ਤੋਂ, ਸਮਾਜਿਕ ਪੱਖ ਤੋਂ ਜਿਹੜਾ ਉਹ ਲੈ ਕੇ ਪਹੁੰਚੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਜਿਹੜੀ ਇਹ ਯਾਤਰਾ ਉਹ ਸਫਲ ਹੋਵੇ ਤੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਜਿਹੜੀ ਪੰਜਾਬ ਦੀ ਧਰਤੀ, ਖਾਸ ਕਰਕੇ ਜਿਹੜੇ ਪੰਜਾਬੀ ਨੇ, ਉਹ ਕਿਤੇ ਵੀ ਜਿਹੜੇ ਦੁਨੀਆ 'ਚ ਰਹਿੰਦੇ ਨੇ, ਮਾਲਕ ਕਿਰਪਾ ਕਰਨ, ਆਪਣੀ ਮਿਹਰ ਭਰੀ ਨਿਗਾਹ ਬਣਾਈ ਰੱਖਣ ਤੇ ਸਮੁੱਚੀ ਕੌਮ ਤੇ ਸਮਾਜ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੱਚੀ ਸੁੱਚੀ ਬਾਣੀ ਦੇ ਨਾਲ ਜੁੜਨ ਦਾ ਜਿਹੜਾ ਉਹ ਬਲ ਬਖਸ਼ਣ। ਸਰਦਾਰ ਮਨਜੀਤ ਸਿੰਘ ਜੀਕੇ ਜੀ ਤੇ ਸਮੁੱਚੀ ਜਿਹੜੀ ਟੀਮ ਲਗਾਤਾਰ ਜਿਹੜੇ ਸਾਈਕਲ ਯਾਤਰਾ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹਲਕਾ ਫਿਲੌਰ ਜਿਹੜਾ ਮਾਲਵੇ ਤੋਂ ਬਾਅਦ ਜਦੋਂ ਦੁਆਬੇ 'ਚ ਪੈਰ ਰੱਖਦੇ ਆ, ਉਹ ਇੱਥੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।